ਨਿਰੰਕਾਰ।
ਬਾਬਾ ਨਾਨਕ
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਬਾਬਾ ਨਾਨਕ ਤੂੰ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਨਿਰੰਕਾਰ,
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ,
ਨਿਰੰਕਾਰ ਬਾਬਾ ਤੂੰ ਨਿਰੰਕਾਰ,
ਤੂੰ ਹੀ ਨਿਰੰਕਾਰ ਬਾਬਾ ਤੂੰ ਹੀ ਨਿਰੰਕਾਰ।
ਨਿਰੰਕਾਰ ਬਾਬਾ ਤੂੰ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਬਾਬਾ ਨਾਨਕ ਤੂੰ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਨਿਰੰਕਾਰ।
ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈ। ਮੂਰਤ ਪੰਚ ਪਰਮਾਨ ਪੁਰਖ, ਮੂਰਤ ਪੰਚ ਪਰਮਾਨ ਪੁਰਖ, ਗੁਰ ਅਰਜਨ ਭਿਖੋ ਨੈ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਨਾਨਕ ਤੂੰ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਧਰਨ ਗਗਨ ਨਵ ਖੰਡ ਜੋਤ ਸਭ ਰੂਪੀ ਰਹਿਓ ਭਰ।
ਮਹਿ
ਭਣ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜਿਆ, ਆਪੇ ਫੁਣ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਹਰ ਜੁਗ ਜੁਗ ਭਗਤ ਉਪਾਇਆ ਜੀਉ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਨਾਥ
ਹਰ ਮਾਰਿਆ ਜੀਉ ਰਾਮ, ਪ੍ਰਹਿਲਾਦ ਤੇਰਾ ਰਾਮ ਰਾਜੇ।
ਹੰਕਾਰਿਆਂ ਨਿੰਦਕਾਂ ਪਿੱਠ ਦੇ ਜੀਉ ਰਾਮ, ਨਾਮ ਦਿਓ ਮੁਖ ਲਾਇਆ ਰਾਮ ਰਾਜੇ।
ਨਾਨਕ ਐਸਾ ਹਰ ਸੇਵਿਆ ਜੀਉ ਰਾਮ, ਅੰਤ ਲਏ ਛਡਾਇਆ ਰਾਮ ਰਾਜੇ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਣ ਆਪੇ ਪੂਰਨ ਦੇ, ਇਕ ਨੀ ਦੁੱਧ ਸਮਾਏ ਕੇ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੀ ਪੈ ਸਭਨ ਕੇ ਉੱਪਰ ਰਹਿਣ ਖੜੇ।
ਇਤਨੇ ਤੁਮ ਤੇ ਮਾਈਐ ਚੁੱਲ੍ਹੇ ਰਹਿਣ ਚੜੇ,
ਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ, ਆਪੇ ਸਾਜ ਕਰੇ ਆਪ ਜਾਇ ਤੇ ਰਖੇ ਆਪ।
ਵਾਰੇ ਨਾਨਕਾ ਜਿਨ ਕੋ ਨਦਰ ਕਰੇ, ਆਪੇ ਸਾਜ ਕਰਿਆ।
ਤਿਸ ਜੰਤ ਪਾਏ ਕੈ ਦੇਖੇ ਥਾਪ ਥਾਪ, ਕਿਸ ਨੂੰ ਕਹੀਏ ਨਾਨਕ ਸਭ ਕੁਛ ਆਪੇ ਆਪ।
ਜਿਸ ਜੰਤੂ ਪਾਏ ਕੈ ਕਹੀਐ ਨਾਨਕਾ।
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਵਾਹ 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 ਵਾਹ।
ਵੱਡੇ ਕਿਵੇਂ ਆਈਆਂ ਕਿਛ ਕਹਿਣਾ ਬਾਬਾ ਬਾਬਾ ਕਹਿ ਨ ਜਾਏ। ਬਾਬਾ ਰਿਕ ਮਾਹੇ ਸਾਈ ਕਰ ਕਮਾਵਨੀ ਤੋ ਛੋਡੀ ਬਾਬਾ ਬਾਬਾ ਤਿੰਨੇ ਪਾਰ।
ਸਾਈ ਕਾ ਕਮਾਨ ਛੋਡੀ ਵਾਹ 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 ਤਿੰਨ, ਨਾਨਕ ਕੀ ਬਾਹਰੀ ਹੋ ਦੂਜੀ ਵਾਹ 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 ਨਾਹੀ, ਸੋ ਕਰ ਜਵਾ ਵਾਹ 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 ਤਿਸ ਜਾਇ ਬੈਰ। ਸੁਧ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ।
ਵਾਹਿਗੁਰੂ ਜੀ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਹੇ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿ ਤਿਸੈ ਰਜ਼ਾਏ, ਸੋ ਕਰੇ ਜਿ ਤਿਸੈ ਰਜ਼ਾਏ। ਸੁਧ ਸਤਨਾਮ ਸ੍ਰੀ ਵਾਹਿਗੁਰੂ ਜੀ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਸਤਿਗੁਰ ਤੈ ਪਾਇਆ ਸਹਿਜ ਸਿੱਧੀ ਮਨ ਵਸਿਆ ਵਸਾ।
ਮਨ ਵਸੀਆਂ ਵਧਾਈਆਂ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵ ਜਾਈਆਂ।
ਉਹ ਸਦਾ ਹਰੀ ਜਿਹੜਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੁਰ ਸਦਾ ਰੋ ਹਰ ਨਾਲੇ, ਹਰ ਨਾਲ ਤੂੰ ਮਨ ਮੇਰੇ।
ਹਰ ਨਾਲ ਰਤ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਇ ਸਤਵਾਰਨਾ ਸਭਨਾ।
ਸਭਨਾ ਦੁੱਖ ਸਮਰੱਥ ਸੁਆਮੀ ਸੁਖ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।
ਸੱਚ ਸਾਹਿਬਾ ਕਿਆ ਨਾਹੀ ਘਰ ਤੇਰਾ,
ਕਰਤਾ ਤੇਰਾ ਸਭ ਕਿਛ ਹੈ ਜਿ ਦੇ ਤੂੰ ਪਾਵੇ, ਸਦਾ ਸਿਫਤ ਸਲਾਹ ਤੇਰੀ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵੈ
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਤੇਰਾ ਜਿਨ ਭੋਗਾ ਸੋ ਗਵਾਈਆ।
ਹਰ ਸ਼ਾਂਤ ਸੁਖ ਮਨ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਸਦੀਆਂ ਏ ਆਇਆ।
ਕਹੈ ਨਾਨਕ ਸੁਨੋ ਸੰਤ ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰ ਵਾਜੇ। ਪੰਜ ਸ਼ਬਦ ਘਰ
ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਕਰਤਾਰੀਆ।
ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਜਿਨ ਫਤੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤਨ ਸੋ ਅਤਿ ਕਰ ਅਨਹਦ ਵਾਜੇ, ਆਨੰਦ ਸੁਨ ਵਡ ਭਾਗੀ ਹੋ।
ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਾਇਆ।
ਉਤਰੇ ਸਗਲ ਸੂਰੈ ਦੁਖ ਰੋਗ
ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਗਲੇ ਪੂਰੇ ਗੁਰ ਕੇ ਜਾਣੀ। ਸੰਤੇ ਪ੍ਰੀਤ ਕਹਤੇ ਸਤਿਗੁਰ ਆਪ ਬਿਨਵੰਤ ਨਾਨਕ ਗੁਰ ਚਰਨ।
ਵਾਜੇ ਅਨਹਦ ਪੂਰੇ।
ਸੰਤੇ ਪ੍ਰੀਤ ਕਹਤੇ ਸਤਿਗੁਰ ਆਪ ਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ
ਅਨਹਦ ਪੂਰੇ। ਬੋਲੋ
ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੇ, ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ
ਮਸਤਕ
ਕਾਲ, ਨਾਨਕ ਤੇ ਮੁਖ
ਊਜਲੇ।
ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ
ਮਸਤਕ
ਕਾਲ, ਨਾਨਕ ਤੇ ਮੁਖ ਕੇਤੀ ਛੁੱਟੀ ਨਾਲ।
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ।
ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕਾ ਬਲਿਹਾਰੈ, ਆਗੇ ਸੁਖ ਪਾਛੇ ਸੁਖ ਸਹਿਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰ ਜਾਮੀ ਕਰਣੇ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਪੈ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ। ਅੱਖਰ ਲਗ ਕੰਨਾਂ ਤੁਕ ਭੁੱਲ ਚੁੱਕ ਮਾਫ, ਆਪ ਜੀ ਦੇ ਚਰਨ ਕਮਲਾਂ ਪਾਸ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।